ਜਿਤਨੀ ਵਾਟ ਤੂੰ ਦੂਰੀ ਦੀ ਤੈਅ ਕੀਤੀ ਹੈ, ਉਹ ਦੂਰੀ ਦੱਸਦੀ ਹੈ ਇਤਨਾ ਵਾਪਸ ਚੱਲ ਕੇ ਤੈਨੂੰ ਆਣਾ ਪਏਗਾ, ਇਤਨੇ ਕਦਮ ਤੇ ਆਣੇ ਪੈਣਗੇ, ਇਤਨਾ ਪਰਉਪਕਾਰ ਤੇ ਤੈਨੂੰ ਕਰਨਾ ਪਏਗਾ, ਇਤਨਾ ਜਪ ਤਪ ਤੇ ਤੈਨੂੰ ਕਰਨਾ ਪਏਗਾ, ਇਤਨੀ ਸੇਵਾ ਤੇ ਤੈਨੂੰ ਕਰਨੀ ਪਏਗੀ। ਜਿਤਨੇ ਕਦਮ ਤੈਨੂੰ ਦੂਰ ਲੈ ਗਏ ਨੇ, ਨੇੜੇ ਆਉਣ ਵਾਸਤੇ ਉਤਨੇ ਕਦਮ ਤੇ ਚਾਹੀਦੇ ਨੇ। ਮੈਨੂੰ ਉਸਨੇ ਚਿੱਠੀ ਲਿਖੀ, ਬਹੁਤ ਦੂਰ ਨਿਕਲ ਗਿਆ ਮੈਂ, ਬਹੁਤ ਦੂਰ ਨਿਕਲ ਗਿਆ। ਇਸ ਜ਼ਿੰਦਗੀ ਵਿੱਚ ਇਤਨੀ ਵਾਟ ਮੇਰੇ ਕੋਲ ਤੈਅ ਨਹੀਂ ਹੋਣੀ, ਮੇਰੇ ਕੋਲ ਤੈਅ ਨਹੀਂ ਹੋਣੀ। ਐਡਰੈਸ ਉਸਦਾ ਹੈਗਾ ਨਹੀਂ ਸੀ, ਮੈਂ ਸੰਗਤ ਦੇ ਸੁਣਾਇਆ। ਮੈਂ ਕਿਹਾ ਕੋਈ ਗੱਲ ਨਹੀਂ, ਇਤਨੇ ਕਦਮ ਨਹੀਂ ਚੱਲ ਸਕਦਾ। ਭਾਈ ਗੁਰਦਾਸ ਜੀ ਕਹਿੰਦੇ ਨੇ, ਚਰਨ ਸਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰੂ ਕੋਟ ਪੈਂਡਾ ਆਗੇ ਹੋਏ ਲੇਤ ਹੈ। ਤੂੰ ਇੱਕ ਦਫਾ ਰੁਖ ਮੋੜ ਦੇ, ਇੱਕ ਕਦਮ ਚੱਲ, ਫਿਰ ਤੂੰ ਇੱਕ ਕਦਮ ਦੀ ਬਰਕਤ ਦੇਖ, ਗੁਰੂ ਤੈਨੂੰ ਕਰੋੜਾਂ ਕਦਮ ਹੋ ਕੇ ਅੱਗੇ ਮਿਲੇਗਾ।